ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੀ ਆਉਣ ਵਾਲੀ ਫਸਲ ਬਾਸਮਤੀ 1509 ਤੇ 1692, ਇਹਦੇ ਮੁਕਾਬਲੇ ਜਿੰਨੀਆਂ ਵੀ ਇਹਦੇ ਨਾਲ ਪੱਕਣ ਵਾਲੀਆਂ ਬਾਸਮਤੀਆਂ, ਉਹਨਾਂ ਦੀ ਗੱਲ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੇਟ ਰਹੂਗਾ। ਸੋ ਨਵੀਂ ਅਪਡੇਟ ਆਪਣੇ ਤੱਕ ਪਹੁੰਚੀ ਆ, ਉਹ ਤੁਹਾਨੂੰ ਆਪਾਂ ਸਾਰੀ ਡਿਟੇਲ ਦੇ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਬੈਲ ਵਾਲਾ ਬਟਨ ਜਰੂਰ ਦਬਾ ਲਿਓ। ਸੋ ਇਸ ਵਾਰ ਬਾਸਮਤੀ ਦੀ ਬਹੁਤ ਜ਼ਿਆਦਾ ਡਿਮਾਂਡ ਰਹੇਗੀ, ਕਿਉਂਕਿ ਭਾਰਤ ਸਰਕਾਰ ਨੇ 150 ਦੇਸ਼ਾਂ ਨਾਲ ਵਪਾਰ ਕਰਨ ਦਾ ਜਿਹੜਾ ਉਹ ਸਮਝੌਤਾ ਕਰ ਲਿਆ। 150 ਦੇਸ਼ਾਂ ਨੂੰ ਜਿਹੜੀ ਆ ਬਾਸਮਤੀ ਚਾਵਲ ਜਿਹੜੇ ਆ ਉਹ ਐਕਸਪੋਰਟ ਹੋਣਗੇ, ਜਿਸ ਨਾਲ ਆਪਣੇ ਬਾਸਮਤੀ ਦੇ ਰੇਟ ਵਧਣਗੇ। ਤੇ ਦੂਸਰੀ ਗੱਲ ਇਹ ਵੀ ਇਸ ਵਾਰ ਬਾਸਮਤੀ ਜਿਹੜੀ ਆ ਉਹ ਪਿਛਲੇ ਸਾਲ ਨਾਲੋਂ ਘੱਟ ਲੱਗੀ ਆ। ਇਸ ਵਾਰ ਜਿਹੜਾ ਵਾ ਹਾਈਬ੍ਰਿਡ ਝੋਨਾ ਸਾਵਾ ਵਾਲਿਆਂ ਦਾ 7301 ਤੇ 7501, ਜਿੱਥੇ ਪਹਿਲਾਂ ਬਾਸਮਤੀ ਲੱਗਦੀ ਸੀ ਉੱਥੇ ਹੁਣ ਉਹ ਲੱਗਾ ਜ਼ਿਆਦਾ, ਤੇ ਇੱਕ ਕਾਵੇਰੀ ਵਾਲਿਆਂ ਦਾ 7299। ਜਿਹੜੇ ਵੀ ਸਬਜ਼ੀ ਦਾ ਕੰਮ ਕਰਦੇ ਆ ਕਿਸਾਨ, ਉਹ ਪਹਿਲਾਂ 1509 ਜ਼ਿਆਦਾ ਲਗਾਉਂਦੇ ਹੁੰਦੇ ਸੀ, ਹੁਣ ਜਿਹੜਾ ਝੋਨਾ ਇਹ ਜਿਹੜਾ ਇਸ ਵਾਰ ਵੱਧ ਲੱਗਾ। ਇਹਦਾ ਇੱਕ ਇਹ ਵੀ ਕਾਰਨ ਹੈ ਵੀ ਰੇਟ ਜਿਹੜਾ ਇਸ ਵਾਰ ਆਪਾਂ ਨੂੰ ਵੱਧ ਵੇਖਣ ਨੂੰ ਮਿਲੂਗਾ। ਸੋ ਇਸ ਵਾਰ ਜਿਹੜੇ ਰੇਟ ਆ ਉਹ 4000 ਤੋਂ ਲੈ ਕੇ 4500 ਰੁਪਏ, ਜਿਹੜੀ 1509 ਤੇ 1692, ਇਹਨਾਂ ਦੇ ਰੇਟ ਲਗਭਗ ਇੰਨੇ ਰਹਿਣਗੇ। ਸੋ ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਜੀ।